ਫਿਰ ਆਪਣੇ ਉਸਤਾਦਾਂ ਦਾ ਲਈਏ ਨਾਮ। ਉਸਤਾਦਾਂ ਦਾ ਦੱਸਿਆ ਸ਼ਾਗਿਰਦਾਂ ਦਾ ਬਾਚਿਆ। 10 ਗੱਲਾਂ ਚੋਂ 8 ਗੱਲਾਂ ਸੱਚੀਆਂ, 2 ਗੱਲਾਂ ਝੂਠੀਆਂ। ਇਹਨਾਂ 10 ਗੱਲਾਂ ਦਾ ਐ ਨਿਰਵਾਹ ਹੋ ਜਾਂਦਾ ਜਿਵੇਂ ਕਾਠ ਦੇ ਸੰਗ ਰਲ ਕੇ ਲੱਖਾਂ ਮਣਾ ਲੋਹਾ ਪਾਣੀ ਤੇ ਤਰ ਜਾਇਆ ਕਰਦਾ। ਲੋ ਵੀ ਵੀਰੋ, ਕੌਣ ਵੇਲੇ ਦੀ ਗੱਲ ਹੈ ਜਿਸ ਵੇਲੇ ਰਾਣੀ ਲੂਣਾ ਨੇ ਰਾਜੇ ਸਲਵਾਨ ਨੂੰ ਸਿਖਾਲ ਕੇ ਇੱਕ 10 ਰੁਪਏ ਦਾ ਨੌਕਰ ਬਿਠਾ ਦਿੱਤਾ। ਬਾਗ ਦਾ ਰਾਖਾ, ਉਹਦਾ ਨਾਂ ਸੀ ਕਿਸ਼ਨਾ ਪੰਡਤ। ਕਿਸ਼ਨਾ ਪੰਡਤ ਬਾਗ ਦੇ ਵਿੱਚ ਬੈਠਾ ਤੇ ਪੂਰਨ ਭਗਤ ਨੇ ਆ ਕੇ ਆਸਣ ਲਾ ਲਈ। ਜਦੋਂ ਉਹਨੂੰ ਪਤਾ ਲੱਗਿਆ ਵੀ ਆਸਣ ਲਾ ਲਏ ਤੇ ਆ ਕੇ ਸੰਤਾਂ ਦੇ ਆਸਣ ਲੱਗਿਆ ਚੁਕਾਉਣ। ਜਦੋਂ ਗਿਆ ਅੰਦਰ ਬਾਗ ਦੇ, ਜੋੜ ਕੇ ਮਾਰੀਆਂ ਧੂਣੀ ਤੇ ਲੱਤਾਂ, ਆਸਣ ਲੱਗੇ ਹੋਏ ਕਿਧਰੇ ਖਿਲਾਰ ਦਿੱਤੇ। ਕਹਿੰਦਾ ਕੌਣ ਕਰਾਮਾਤੀ ਜੋਗੀ ਸਾਨੂੰ ਕਰਾਮਾਤ ਦਿਖਾਉਣ ਲੱਗਿਆ, ਭਲੀ ਚਾਹਣਾ ਤਾਂ ਦਬਾ ਛੱਟ ਆਸਣ ਚੱਕ ਕੇ ਸਾਡੇ ਬਾਗ ਚੋਂ ਬਾਹਰ ਹੋ ਜਾ। ਪੂਰਨ ਕਹਿੰਦਾ ਉਹ ਕਿਸ਼ਨਾ ਕੀ ਹੋ ਗਿਆ ਜੇ ਮੈਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਛੱਡ ਬੈਠਾ, ਆ ਦੁਨੀਆਦਾਰੀ ਨੂੰ ਛੱਡ ਬੈਠਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਦਿਲ ਤੋਂ ਕੱਢ ਬੈਠਾ। ਅੱਜ ਕਹਿੰਦਾ 10 ਰੁਪਏ ਦਾ ਨੌਕਰ ਹੋ ਕੇ ਸਾਡੇ ਆਸਣ ਲੱਗਿਆ ਚੁਕਾਉਣ। ਜਦੋਂ ਵੀਰੋ ਪੂਰਨੇ ਇੰਨੀ ਗੱਲ ਕਹੀ, ਗੋਪੀ ਚੰਦ ਕਹਿੰਦਾ ਵੇਖੀ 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 ਪੂਰਨਾ, ਤੂੰ ਆ ਫਕੀਰ ਦਾ ਬੱਚਾ, ਇਹ ਰਾਜੇ ਦੇ ਹੁਕਮ ਦਾ ਬੱਧਾ, ਜਿਹੜੀ ਤੂੰ ਗੱਲ ਪੱਤੀਆਂ ਦੰਦੋਂ ਤੇ ਕਹਿਤੀ ਤੇਰੀ ਕਹੀ ਹੁਣੇ ਪੂਰੀ ਹੋ ਜਾਣੀ ਐ, ਇਹਨੂੰ ਕੋਈ ਮਾੜੀ ਜ਼ਬਾਨ ਨਾ ਬੋਲ ਬੈਠੀ, ਵੇਖੀ ਕਿਤੇ ਗਰੀਬ ਦੀਆਂ ਜੜ੍ਹਾਂ ਪੱਟ ਕੇ ਸੂਰਜ ਅਲੀ ਨੂੰ ਨਾ ਕਰਦੀ। ਇਹ ਗੱਲ ਕਿਸੇ ਨੇ ਵੀ ਸੁਣ ਲਈ। ਕਿਸਨਾ ਸੋਚਦਾ ਮਨਾ ਤੂੰ ਤਾਂ ਪਾਪੀ ਹੋ ਗਿਆ, ਇਹ ਤਾਂ ਨਿਰਾ ਰੱਬ ਹੈ ਜਿਹਨੇ ਕੋੜੀਆਂ ਦੇ ਕੋੜ ਹਟਾ ਲਏ, ਸੁੱਕਾ ਬਾਗ ਹਰਾ ਕਰ ਲਿਆ, ਉਸੇ ਵੇਲੇ ਹੱਥ ਬੰਨ੍ਹ ਕੇ ਖੜ ਗਿਆ। ਬਾਬਾ ਜੀ ਮੈਨੂੰ ਚੇਲਾ ਬਣਾ ਲਓ, ਮੈਂ ਤੁਹਾਡੀ ਸੇਵਾ ਕਰਿਆ ਕਰੂੰ। ਪੂਰਨ ਕਹਿੰਦਾ ਸੇਵਾ ਕਿਤੇ ਕਰਨੀ ਸੌਖੀ ਜੀ ਗੱਲ ਹੈ, ਉਹ ਬੰਦਾ ਸਾਡੀ ਸੇਵਾ ਕਰ ਸਕਦਾ ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਦਿਲ ਤੋਂ ਕੱਢ ਬੈਠੇ ਤੇ ਦੁਨੀਆਦਾਰੀ ਨੂੰ ਛੱਡ ਬੈਠੇ। ਕਹਿੰਦਾ ਸੇਵਾ ਕਰਨੀ ਕਠਨ ਉਹ ਗੱਲੀ ਸੇਵਾ ਨਾ ਹੋ, ਸਿੱਧੀ ਦਾ ਮਾਲਕ ਦੂਰ ਅਤੇ ਬਿਰਲੇ ਪਹੁੰਚਦਾ ਕੋ, ਭੋਗ ਪਦਾਰਥ ਛੱਡ ਕੇ ਪਹਿਨੇ ਪਾਸੋਂ ਤੇ ਉਹ ਪੰਜਾਂ ਤੱਤਾਂ ਨੂੰ ਮਾਰ ਕੇ ਫਰਸਨ ਫਕਰਾਂ ਨੂੰ ਮਿਲਦਾ ਉਹ, ਸਾਨੂੰ ਮਾਲਾ ਮਿਲ ਗਈ ਨਾਮ ਦੀ, ਫਿਰ ਅਸੀਂ ਹਿਰਦੇ ਮੈਂ ਲਈ ਪਰੋ। ਉਹ ਕਿਸਨੇ ਬੁੱਝ ਕੇ ਗੱਲ ਗਾਇਬ ਦੀ, ਸਾਨੂੰ ਇਤਨੀ ਰੋ। ਕਹਿੰਦਾ ਤੈਨੂੰ ਖਤਰਾ ਕਾਸ ਦਾ, ਇੱਕ ਵਜੇ ਜੀ ਨੂੰ ਰਾਜੇ ਦੀ ਢੋ ਜਾਬੜ ਵਿੱਚ ਗ੍ਰਸਤ ਨੇ ਮੈਲੀ ਸ਼ਾਮਲ ਹੋ, ਅਸੀਂ ਇੱਥੋਂ ਧੂਣੇ ਨੂੰ ਪੱਟਾਂਗੇ, ਪਰੇ ਜਾਵਾਂਗੇ ਹੋ। ਜਾ ਜਾ ਕੇ ਦੱਸਦੀ ਰਾਜੇ ਸਲਮਾਨ ਨੂੰ, ਸਾਡਾ ਕੀ ਲਊਗਾ ਖੋ, ਸਾਰੀ ਧਰਤੀ ਸੰਤਾਂ ਦੀ ਪਈ ਆ, ਇੱਥੋਂ ਆਸਣ ਚੁਕਾ ਦਊਂਗਾ ਤਾਂ ਕਿਤੇ ਗਾਂਹ ਜਾ ਕੇ ਲਾ ਲਾਂਗੇ। ਕਿਹੜੇ ਜਵਾਬ ਕਰਦਾ ਵੀ ਉੱਥੇ ਪੂਰਨ ਕਹਿੰਦਾ ਭੁੱਲ ਗਿਆ ਬਸ,
ਬਾਬਾ ਜੀ ਬਲ ਗਿਆ,
ਮੈਂ ਭੁੱਲ ਗਿਆ ਬਾਬਾ
ਅਜੀ ਬਲ ਗਿਆ,
ਮੇਰੀ ਮੋਹ ਮਤ ਮਹੱਲਾ।
ਮਾਲਾ ਮਲੀਏ
ਉਹ ਜਾਂ ਤੂੰ ਰਾਮ ਆਵ,
ਰਾਮ ਅਵਤਾਰ ਹੋ ਜਾ ਤੂੰ ਰਾਮ ਅਵਤਾਰੀ ਵਿਸ਼ਨ ਮਹੇਸ਼ੀ ਭਗਤ ਪ੍ਰਹਲਾਦ ਜਾ ਤੂੰ ਭਗਤ ਪ੍ਰਹਲਾਦ
ਨਹੀਂ ਬਰਮਾ ਵਿਸ਼ਨ, ਉਹ ਜਾਂ ਤੂੰ ਭਗਤ ਪਰ, ਜਾਂ ਛਿਵ ਛਿਵ ਆਪ, ਜਾਂ ਪ੍ਰਭੂ ਆ ਗਿਆ।
ਆਪ ਗਣੇਸ਼ੀ ਆ ਗਿਆ ਚੱਲ ਗਈ ਵੇ ਪ੍ਰਭੂ ਆ ਗਿਆ ਚੱਲ ਗਈ ਸਾਤਾਂ ਦੇ ਪੇਸ ਖਲਕਤ ਪਾਸਾ ਦੀ
ਉਹ ਕਾਕੇ ਸੰਤਾਂ ਦੀ ਆ ਜਿੰਨੀ ਖਲਕਤ ਬਾਬਾ ਜੀ ਜਿੰਨੀ
ਜਿੰਨੀ ਖਲਕਤ ਪਾਸੇ ਦੀ ਕਰਮਾ ਹੇਠ ਪਿੰਡ ਯਾਰ ਗਈ ਪਹਿਲਾਂ ਪਿੰਡਾ ਯਾਰ ਗਈ ਸਭੋ ਦੇ ਨਦੀਆਂ ਥਲ ਕਰੂੰ ਓ ਬਜਾ ਨਦੀਆਂ ਥਲ ਕਰੂੰ ਅੜਾ ਮੋਰੀਏ ਦੰਗ ਬਣਾ ਲਾਇਆ ਬਿਦੰਗ ਚੇਲਾ ਬਣਾ ਲਾਇਆ ਬਿਦੰਗ ਕਰੂੰ ਪੇਸ਼ੀ ਕਰਨੀ ਕੱਢਨੀ ਸੇਵਾ ਗਾਲੀ ਕਰਨੀ ਸੇਵਾ ਨਾ ਹੋ ਮਾਲਕ ਦੂਰੀਆਂ ਸਿੱਧੀ ਦਾ ਮਾਲਕ ਦੂਰੀਆਂ ਪਹੁੰਚਦਾ
ਸਾਰੀ ਤੁਹਾਡੀਆਂ ਕਰਮਾਂ, ਤੁਸੀਂ ਪਹਿਲਾਂ ਪੈਂਦੇ ਉਹ ਫੇਰ ਬਸਾਵੋ, ਤੁਸੀਂ ਵਗਦੀਆਂ ਨਦੀਆਂ ਉੱਤੇ ਮੈਨੂੰ ਚੇਲਾ ਸੇਵਾ ਓਏ ਸੇਵਾ ਕਰਨੀ, ਓਏ ਕੱਲੀ ਸੇਵਾ ਨਾ, ਓਏ ਸਿੱਧੀ ਦਾ ਮਾਲਕ, ਫਿਰ ਪਹਿਲਾਂ ਪਹੁੰਚਦਾ ਓਏ ਭੋਗ ਪਦਾਰਥ,
ਛੱਡ ਗਈ ਵੇ ਭੋਗ ਪਦਾਰਥ ਛੱਡ ਗਈ ਬਸ ਬਸ ਜੋ ਤਤਾਂ ਨੂੰ ਮਾਰ ਗਈ ਪੰਜਾਂ ਤਤਾਂ ਨੂੰ ਮਾਰ ਗਈ ਮਰਦਾ ਓ ਮਿਲ ਗਈ ਨਾ ਮਰੀ ਮਾਲਾ ਮਿਲ ਗਈ ਨਾ ਮੇਰੀ ਲਈ ਪਰੋ ਗਾਲਾ ਗਾਵਾਦੀ
ਉਹ ਪੈਂਦੀ ਉਹ ਪੰਜਾਂ ਉਹ ਫਕਰਾਂ ਨੂੰ ਮਿਲਦਾ, ਸਾਨੂੰ ਮਾਲਾ ਮਿਲ ਗਈ, ਫਿਰ ਹਿਰਦੇ ਲਈ ਅਸੀਂ ਪੁੱਜ ਗਏ ਗੱਲ, ਪੰਡਤਾਂ ਬੁੱਝੀਏ ਓਏ ਸਾਨੂੰ ਇਤਨੀ, ਓਏ ਤੈਨੂੰ ਖਤਰਾ,
ਬੁੱਝ ਗਏ ਗਾਲਾ ਗਾਵੀ ਇਤਨੀ ਲੋ ਖਤਰਾ ਕਾਹਦਾ ਤੈਨੂੰ ਖਤਰਾ ਕਾਹਦਾ ਰਾਜੇ ਦੀ ਕੋ ਵਿੱਚ ਗਰਹਿਤ ਦੀ ਵੇ ਜਾਵੜ ਵਿੱਚ ਗਰਹਿਤ ਦੀ ਸ਼ਾਮਲ ਹੋ ਧੂਣੇ ਨੂੰ ਵੱਟ ਗਈ ਇਹ ਤਾਂ ਧੂਣੇ ਨੂੰ ਵੱਟ ਗਈ ਜਾਵਾਂਗੇ ਹੋ ਰਾਜ ਸਰਬਾਰ ਨੂੰ ਦਾਦੀ ਰਾਜ ਸਰਬਾਰ ਨੂੰ ਕਾਖੋ ਰਾਜ ਸਰਬਾਰ ਨੂੰ।
ਉਹ ਜਿਹਨੂੰ ਰਾਜ ਦੀ ਤੂੰ ਜਾ ਵੜ ਵਿੱਚ, ਫਿਰ ਮੈਨੀ ਸ਼ਾਮਲ ਅਸੀਂ ਇੱਥੋਂ ਧੂਣੇ ਨੂੰ ਫਿਰ ਪਰੇ ਜਾਵਾਂਗੇ, ਤੂੰ ਦੱਸਦੀ ਰਾਜ ਸਾਲ, ਉਹ ਸਾਡ ਕੀ ਲਊਗਾ, ਤੂੰ ਦੱਸਦੀ ਰਾਜ ਸਾਲ।